ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ ਭਾਜੀ। ਤੇ ਬਾਬਾ ਜੀ, ਯਾਰ ਕੀ ਅੰਮ੍ਰਿਤਸਰ ਵਾਸੀਆਂ ਵਾਸਤੇ ਕਿਹੜੀ ਸੌਗਾਤ ਲੈ ਕੇ ਆਏ ਜੇ ਮਹਾਰਾਜ?
ਐਤਕੀ ਆਪਾਂ ਲੈ ਕੇ ਆਏ ਆ ਜੀ ਪੰਜਾਬ ਦੀ ਸ਼ਾਨ, ਠੰਡ ਦੀ ਸੌਗਾਤ, ਮੱਕੀ ਦੀ ਰੋਟੀ ਸਰੋਂ ਦਾ ਸਾਗ।
ਠੀਕ ਹੈ ਜੀ। ਵਾਹ ਜੀ ਵਾਹ, ਸਹੀ ਹੈ ਜੀ।
ਠੀਕ ਹੈ ਜੀ, ਤੋਰੀਏ ਦਾ ਨਹੀਂ, ਮੱਕੀ ਦੀ ਰੋਟੀ ਸਰੋਂ ਦਾ ਸਾਗ, ਨਾਲ ਮੱਖਣੀ ਪਾ ਕੇ, ਨਾਲ ਚਾਟੀ ਦੀ ਲੱਸੀ।
ਓਕੇ। ਉਹ ਮੈਂ ਕਿਹਾ ਬਹਿ ਜਾ ਬਹਿ ਜਾ, ਅੰਦਰ ਆਈ ਆਈਏ।
ਆਹ ਵੇਖੋ ਜੀ, ਆਹ ਹੈਗਾ ਜੀ ਆਪਣਾ ਕੁੱਜਾ, ਇਹ 'ਚ ਆਪਣਾ ਬਣਦਾ ਚੁੱਲ੍ਹੇ ਸਾਗ।
ਅੱਛਾ ਜੀ, ਇਹ ਪਟਾਰੀ ਮੇਨ ਤੁਸੀਂ ਇਹ ਰੱਖੀ ਆ।
ਠੀਕ ਹੈ, ਹਾਂਜੀ ਹਾਂਜੀ, ਨਾਲ ਘੋਟਿਆ ਹੋਇਆ। ਹੁਣ ਆਪਾਂ ਤੁਹਾਨੂੰ ਆ ਇੱਥੇ ਕਰਾਂਗੇ ਸਾਗ ਗਰਮ।
ਵਾਹ ਬਈ ਵਾਹ, ਠੀਕ ਹੈ ਜੀ। ਇਹ ਤੜਕਾ ਲਾ ਕੇ ਦਿੰਦੇ ਕਿ ਜਾਂ ਗਰਮ ਕਰਕੇ ਜੇ?
ਇਹ ਤੜਕਾ ਲੱਗਿਆ ਹੁੰਦਾ ਸਾਰੇ ਸਾਗ ਨੂੰ, ਆਪਣਾ ਸਾਗ ਬਿਨਾਂ ਤੜਕੇ ਤੋਂ ਨਹੀਂ ਹੁੰਦਾ ਜੀ।
ਓਕੇ, ਇਹ ਤੜਕਾ ਲਾ ਕੇ ਲਿਆਉਂਦੇ ਜੇ?
ਠੀਕ ਹੈ ਜੀ, ਸਾਗ, ਹਾਂ, ਸਾਗ ਤੜਕਾ ਐ ਲਾਇਆ ਹੁੰਦਾ, ਜੋ ਤੜਕਾ ਤੁਹਾਨੂੰ ਉੱਤੇ ਦਿਖਣ ਡਿਆ ਹੋਏਗਾ, ਸਾਗ ਘੱਟ ਦਿਖਣ ਡਿਆ ਹੋਣਾ, ਤੜਕਾ ਦਿਖਣ ਡਿਆ ਹੋਣਾ ਵਧੀਆ ਤੁਹਾਨੂੰ।
ਵਾਹ ਬਈ ਵਾਹ, ਸਹੀ ਸਹੀ ਹੈ ਜੀ, ਸਹੀ ਆ।
ਠੀਕ ਹੈ ਜੀ, ਹੁਣ ਇਹਨੂੰ ਆਪਾਂ ਕਰਾਂਗੇ ਵਧੀਆ ਕਰਕੇ ਗਰਮ।
ਵਾਹ ਬਈ ਵਾਹ,
ਐ ਤੱਤਾ ਤਾਂ ਸਾਗ ਖਵਾਉਣਾ ਕਸਟਮਰ ਨੂੰ, ਜੋ ਖਾ ਕੇ ਰੂਹ ਖੁਸ਼ ਹੋ ਜਾਏ ਉਹਦੀ।
ਸਹੀ ਹੈ ਜੀ, ਸਹੀ ਹੈ। ਇਹ ਬਾਬਾ ਜੀ ਕਿੱਦਾਂ ਤਿਆਰ ਕਿੱਦਾਂ ਕਰਦੇ ਜੇ ਤੁਸੀਂ?
ਤਿਆਰ ਜੀ, ਸਵੇਰੇ ਇਹਨੂੰ ਰੱਖਦੇ ਆ ਆਪਾਂ ਸਾਢੇ ਤਿੰਨ ਚਾਰ ਵਜੇ ਰੱਖਦੇ ਆ ਰਿੱਝਣ ਵਾਸਤੇ।
ਓਕੇ।
ਤੇ ਵਧੀਆ ਮੇਰੀ ਵਾਈਫ ਬਣਾਉਂਦੀ ਆ। ਠੀਕ ਹੈ, ਇਹ ਵਧੀਆ ਆਪਣਾ ਕੀ ਕਹਿੰਦੇ ਨੇ ਦੰਦਲਾ ਸਾਗ ਹੁੰਦਾ, ਚੀਰ ਚਾ ਕੇ ਧੋ ਤਾ ਕੇ ਵਧੀਆ ਸਾਰੀ ਇਹਦੀ ਜੋ ਹੁੰਦੀ ਹੈ ਮਿੱਟੀ ਮੁੱਟੀ ਹੁੰਦੀ ਹੈ ਸਾਰੀ, ਉਹ ਕੱਢ ਕੇ ਵਧੀਆ ਆਪਾਂ ਕੁਝ ਰਿੰਨਣ ਵਾਸਤੇ ਰੱਖਦੇ ਆ ਇਹਨੂੰ ਤਿੰਨ ਸਾਢੇ ਤਿੰਨ ਵਜੇ, ਤੇ ਆ ਜਾ ਕੇ ਤੇ ਅੱਠ ਸਾਢੇ ਅੱਠ ਨੌ ਵਜੇ ਤਿਆਰ ਹੁੰਦਾ ਵਧੀਆ।
ਅੱਛਾ ਜੀ। ਓਕੇ, ਠੀਕ ਹੈ ਜੀ, ਸਹੀ ਹੈ ਜੀ। ਬੱਲੇ ਬੱਲੇ, ਇਹਦੇ ਤੇ ਕਿੰਨਾ ਟਾਈਮ ਲੱਗ ਜਾਂਦਾ ਮਹਾਰਾਜ ਪੂਰਾ?
ਫੇਰ ਜੀ ਇਹਨੂੰ ਹਾਂਜੀ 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 ਪੂਰਾ ਪੇਂਡੂ ਸਟਾਈਲ ਸਾਗ ਹੈਗਾ ਜੇ।
ਕਿੰਨਾ ਟਾਈਮ ਕਿੰਨਾ ਟਾਈਮ ਲੱਗ ਜਾਂਦਾ ਜੀ ਪੂਰਾ ਬਣਨ ਤੇ?
ਇਹਨੂੰ ਘੱਟੋ ਘੱਟ ਪੰਜ ਛੇ ਘੰਟੇ ਮੰਨ ਕੇ ਚੱਲੋ ਜੀ ਇਹਨੂੰ।
ਵਾਹ ਬਈ ਵਾਹ, ਪੂਰੀ ਮੈਂ ਕਿਹਾ ਮਿਹਨਤ ਵਾਲਾ ਸੌਦਾ ਜੀ ਪੂਰਾ ਇਹ।
ਠੀਕ ਹੈ ਜੀ, ਪੰਜ ਛੇ ਘੰਟੇ ਪੂਰੀ ਨਿਗਾਹ ਰੱਖਣੀ ਪੈਂਦੀ ਹੈ ਇਹਨੂੰ ਵਧੀਆ ਕਰਕੇ। ਉਸ ਤੋਂ ਬਾਅਦ ਜੀ ਮੈਂ ਇਹਨੂੰ ਫਿਰ ਵਧੀਆ ਕਰਕੇ ਆਲਣ ਪਾ ਕੇ ਘੋਟਦਾ ਜੀ ਇਹਨੂੰ ਵਧੀਆ, ਕਣਕ ਦਾ ਆਟਾ ਪਾਈਦਾ ਤੇ ਨਾਲ ਘੋਟਾ ਚੱਲਦਾ ਇਹਦਾ ਵਧੀਆ ਕਰਕੇ।
ਓਕੇ। ਅੱਛਾ, ਸਹੀ ਹੈ ਜੀ,
ਆਹ ਤੁਹਾਨੂੰ ਮਹਿੰਦੀ ਵਰਗਾ ਸਾਗ ਨਹੀਂ ਹੋਣਾ ਜੀ, ਆਹ ਵੇਖੋ ਰੇਸ਼ੇ ਹੋਣੇ ਇਹ 'ਚ, ਆਹ ਘੋਟਿਆ ਸਾਗ ਆ ਵੇਖੋ, ਆਹ ਰੇਸ਼ੇ ਤੁਹਾਡੇ ਸਾਹਮਣੇ ਆ ਗਏ ਜਾ ਵੇਖੋ।
ਸਹੀ ਹੈ ਜੀ, ਸਹੀ ਹੈ। ਓਕੇ, ਸਹੀ ਹੈ ਜੀ, ਸਹੀ ਹੈ।
ਠੀਕ ਹੈ ਜੀ, ਆਹ ਆਪਣੇ ਜੋ ਘਰਾਂ 'ਚ ਸਾਗ ਖਾਂਦੇ ਨਾ ਘੋਟ ਕੇ, ਇਹ ਉਹ ਸਾਗ ਹੈਗਾ ਜੇ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ
ਮੈਂ ਕਿਹਾ ਵੀ ਪਹਿਲਾਂ ਤੁਸੀਂ ਲਾਉਂਦੇ ਨੇ ਸ਼ਰਦਾਈ ਦਾ ਘੋਟਾ ਤੇ ਹੁਣ ਸਾਗ ਦਾ ਘੋਟਾ ਲਾਉਂਦੇ ਜੇ।
ਹੁਣ ਸਾਗ ਦਾ ਘੋਟਾ, ਸ਼ਰਦਾਈ ਦਾ ਘੋਟਾ ਹੋ ਗਿਆ ਬੰਦ ਜੀ, ਸ਼ਰਦਾਈ ਦਾ ਘੋਟਾ ਚੱਲੂਗਾ ਮਾਰਚ 'ਚ, ਤੇ ਮਾਰਚ ਆਹ ਵਾਲੇ ਘੋਟੇ ਬੰਦ ਜਾਣਗੇ, ਬਾਰਾਂ ਮਹੀਨੇ ਆਪਣੇ ਘੋਟੇ ਚੱਲਦੇ ਰਹਿਣੇ ਨੇ।
ਠੀਕ ਠੀਕ ਠੀਕ। ਵਾਹ ਜੀ ਵਾਹ, ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ, ਹੁਣ ਆ ਜੀ ਆਪਣਾ ਸਾਗ ਹੋ ਗਿਆ ਜੀ ਬਿਲਕੁਲ ਰੈਡੀ।
ਓਕੇ,
ਤੇ ਆ ਆਪਣੀ ਹੈਗੀ ਜੇ ਪਲੇਟ।
ਮਾਰੇ ਲੱਗ ਪਿਆ ਜੇ ਬਾਲੇ ਮਾਰਨ।
ਠੀਕ ਹੈ ਜੀ, ਹੁਣ ਆ ਲੋਕੀ ਕਹਿਣਗੇ ਪਲਾਸਟਿਕ ਦੀ ਪਲੇਟ ਹੈਗੀ ਆ, ਆਹ ਪੜੋ ਜੀ ਕੀ ਲਿਖਿਆ, ਬਾਇਓ ਗਲੋਬਲ।
ਹਾਂਜੀ। ਓਕੇ,
ਠੀਕ ਹੈ ਜੀ, ਇਹ ਹੈਗੀ ਆ ਜੋ ਗਲੋਬਲ ਦੇ ਵਿੱਚ ਮਿਕਸ ਹੋ ਜਾਂਦੀ ਆ, ਡਿਸਚਾਰਜ ਹੋ ਜਾਂਦੀ ਪਲੇਟ, ਇਹ ਉਹ ਵਾਲੀ ਪਲੇਟ ਹੈਗੀ ਜੇ।
ਠੀਕ ਹੈ ਜੀ, ਸਹੀ।
ਹੋਰ ਸਭ ਤੋਂ ਵੱਡੀ ਗੱਲ, ਆਪਣੀ ਮੱਕੀ ਦੀ ਰੋਟੀ ਬਣਦੀ ਹੈ ਲਾਈਵ, ਆਪਾਂ ਟਿਫਿਨ ਵਾਲਾ ਕੰਮ ਨਹੀਂ ਹੈਗਾ ਸਾਡੇ ਕੋਲ।
ਅੱਛਾ ਜੀ। ਓਕੇ,
ਠੀਕ ਹੈ ਜੀ, ਆ ਲੋਕੀ ਟਿਫਿਨ ਤੇ ਲੈ ਕੇ ਆਉਂਦੇ ਨੇ, ਆਪਣਾ ਟਿਫਿਨ ਵਾਲਾ ਕੰਮ ਨਹੀਂ ਹੈਗਾ।
ਸਹੀ ਹੈ ਜੀ। ਤੇ ਇੱਧਰ ਭੈਣ ਹੁਣੀ ਲਾਈਵ ਡਏ ਆ ਜੀ ਲਾਉਣ ਮੱਕੀ ਦੀ ਰੋਟੀ।
ਇਹਦੇ ਰੋਟੀ ਗਰਮ ਗਰਮ ਲੱਥੂਗੀ, ਉੱਤੇ ਮੱਖਣ ਪਾ ਕੇ ਦੇਵਾਂਗੇ, ਮੱਖਣੀ ਘਰ ਦੀ ਕੱਢੀ ਹੋਈ, ਸਾਗ ਦੇ ਵੀ ਰੋਟੀ ਦੇ ਵੀ।
ਅੱਛਾ, ਵਾਹ ਬਈ ਵਾਹ।
ਹੁਣ ਤੁਹਾਨੂੰ ਲਾ ਕੇ ਦਿਖਾਉਂਦੇ ਆ, ਵੇਖੋ ਜੀ, ਹੁਣ ਆ ਗਿਆ ਜੀ ਭਰ ਕੇ ਸਾਗ।
ਓਕੇ, ਸਹੀ ਹੈ ਜੀ। ਓਕੇ,
ਹੁਣ ਲੋਕੀ ਕਹਿਣਗੇ ਬਈ ਸਾਗ ਤੇ ਬੜਾ ਥੋੜਾ, ਦੋ ਰੋਟੀ ਕਿਵੇਂ ਖਾਧੀ ਜਾਣੀ ਆ?
ਹਾਂ ਠੀਕ ਹੈ।
ਮਹਾਰਾਜ ਦੁਬਾਰਾ ਦੇ ਦਾਂਗੇ ਉਹਨੇ ਪੈਸਿਆਂ 'ਚ ਹੀ, ਕੋਈ ਚੱਕਰ ਨਹੀਂ ਹੈਗਾ।
ਵਾਹ ਬਈ ਵਾਹ, ਜਿੰਨੀ ਵਾਰੀ ਮਰਜ਼ੀ ਲੈ ਲੈ ਹੈਂ।
ਹਾਂਜੀ ਹਾਂਜੀ ਹਾਂਜੀ,
ਤੇ ਰੋਟੀ ਦਾ ਸਾਈਜ਼ ਮਹਾਰਾਜ ਚੰਗਾ ਤਗੜਾ ਜੀ ਤੁਹਾਡਾ।
ਰੋਟੀ ਦਾ ਭਾਜੀ ਟਿੱਕੀਆਂ ਨਹੀਂ ਹੈਗੀਆਂ, ਬਾਬੇ ਦੀ ਮਿਹਰ ਹੈ, ਚੰਗਾ ਵਧੀਆ ਲੋਕਾਂ ਨੂੰ ਖਵਾਉਂਦੇ ਆ ਖੁੱਲਾ, ਜੋ ਬੰਦਾ ਰੋਟੀ ਖਾਏ ਤੇ ਧੰਨ ਧੰਨ ਹੋ ਜੇ।
ਸਹੀ ਹੈ ਜੀ।
ਆਹ ਵੇਖੋ ਜੀ, ਆਹ ਮੱਖਣ ਟਿੱਕੀ ਹੈਗੀ ਜੇ।
ਇਹ ਨਾਲ ਆ ਗਈ ਮੱਖਣ ਦੀ ਟਿੱਕੀ। ਵਾਹ ਬਈ ਵਾਹ,
ਠੀਕ ਹੈ, ਆਹ ਤੁਹਾਡੇ ਸਾਹਮਣੇ ਅੱਧੀ ਆਊਗੀ ਸਾਗ 'ਚ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਆ ਗਈ ਜੀ ਰੋਟੀਆਂ ਦੇ ਉੱਤੇ।
ਵਾਹ ਜੀ, ਕੰਜੂਸੀ ਕੋਈ ਨਹੀਂ ਜੇ ਮਹਾਰਾਜ।
ਇਹ ਨਹੀਂ ਕਿ ਇਹ ਨਹੀਂ ਕਿ ਆਪਾਂ ਵੀਡੀਓ 'ਚ ਪਹਿਲਾਂ ਕਸਟਮਰ ਖਾ ਰਹੇ ਨੇ, ਤੁਸੀਂ ਰਿਵਿਊ ਲੈ ਸਕਦੇ ਹੋ, ਠੀਕ ਹੈ ਜੀ।
ਓਕੇ, ਸਹੀ ਹੈ ਜੀ, ਸਹੀ ਹੈ।
ਹੁਣ ਜੀ ਇੱਥੇ ਆਪਣੀ ਆ ਗਈ ਜੀ ਮੂਲੀ ਫਰੈਸ਼ ਕੱਟੀ ਹੋਈ, ਠੀਕ ਹੈ ਜੀ, ਭਰ ਭਰ ਕੇ।
ਵਾਹ ਬਈ ਵਾਹ, ਸਹੀ ਹੈ ਜੀ।
ਉਸ ਤੋਂ ਬਾਅਦ ਧਨੀਏ ਪੁਦੀਨੇ ਦੀ ਚਟਨੀ, ਇਹ ਆਪਣਾ ਆਪਸ਼ਨਲ ਹੈਗੀ ਹੈ, ਜਿਹਨੇ ਖਾਣੀ ਹੁੰਦੀ ਹੈ ਉਹ ਖਾਂਦਾ, ਜਿਹਨੇ ਨਹੀਂ ਖਾਣੀ ਨਹੀਂ ਖਾਂਦਾ।
ਓਕੇ, ਸਹੀ ਹੈ ਜੀ, ਸਹੀ ਹੈ।
ਉਸ ਤੋਂ ਬਾਅਦ ਜੀ ਅਚਾਰ, ਕੋਈ ਟੌਪਸ ਦਾ ਅਚਾਰ ਨਹੀਂ ਹੈਗਾ, ਕੋਈ ਬ੍ਰਾਂਡਡ ਅਚਾਰ ਨਹੀਂ ਹੈਗਾ, ਇਹ ਆਪਣੇ ਹੱਥਾਂ ਨਾਲ ਘਰ ਦਾ ਪਾਇਆ ਅਚਾਰ ਹੈਗਾ ਜੇ, ਗਲਗਲ ਦਾ ਤੇ ਨਾਲ ਹੈਗਾ ਜੀ ਮਿਰਚ ਦਾ ਅਚਾਰ, ਠੀਕ ਹੈ ਜੀ।
ਵਾਹ ਬਈ ਵਾਹ। ਓਏ ਹੋਏ, ਬਹਿ ਜਾ ਬਹਿ ਜਾ ਕਰਾਤੀ ਮਹਾਰਾਜ ਬਾਬਾ ਜੀ ਤੁਸੀਂ ਤੇ।
ਬਹਿ ਬਹਿ ਜਾ ਕਰਾਈ ਹੋਈ ਹੈ ਪੂਰੀ। ਨਾਲ ਇਹਦੇ ਬਾਅਦ ਆਊਗਾ ਦੇਸੀ ਗੁੜ, ਹਜੇ ਵੀ ਥਾਲੀ ਰੈਡੀ ਨਹੀਂ ਹੋਈ, ਵੈਰਾਈਟੀ ਖਤਮ ਨਹੀਂ ਹੋਈ ਹੈ।
ਅੱਛਾ, ਅਜੇ ਵੈਰਾਈਟੀ ਖਤਮ ਨਹੀਂ ਹੋਣ ਡਈ।
ਦੇਸੀ ਗੁੜ ਆਊਗਾ ਰੋਟੀ ਖਾਣ ਤੋਂ ਬਾਅਦ, ਤੇ ਨਾਲ ਇਹਦੇ ਨਾਲ ਇੱਕ ਗਲਾਸ
ਓਏ ਹੋਏ ਹੋਏ, ਅਜੇ ਇੱਕ ਆਈਟਮ ਹੋਰ ਨਾਲ।
ਚਾਟੀ ਦਾ ਗਲਾਸ, ਇੱਕ ਲੱਸੀ ਦਾ ਫ੍ਰੀ ਹੈਗਾ ਜੇ।
ਵਾਹ ਜੀ ਵਾਹ,
ਆਹ ਵੇਖੋ ਜੀ, ਤੇ ਲੱਸੀ ਇਹੋ ਜਿਹੀ ਨਹੀਂ ਹੈਗੀ ਹੈ ਕਿ ਆਰ ਪਾਰ ਦਿਖ ਜੇ ਇਹਦੇ, ਇਹ ਦਹੀਂ ਦੀ ਰਿੜਕੀ ਹੋਈ ਲੱਸੀ ਹੈਗੀ ਜੇ, ਠੀਕ ਹੈ, ਆਪ ਰਿੜਕਦੇ ਆ ਇਹਨੂੰ।
ਹਾਂ, ਸਹੀ ਹੈ ਜੀ। ਠੀਕ ਹੈ ਜੀ। ਤੇ ਬਾਬਾ ਜੀ, ਹੋ ਗਈ ਥਾਲੀ ਕੰਪਲੀਟ ਕਿ ਅਜੇ ਰਹਿ ਗਿਆ ਜੀ ਕੁਛ?
ਆਹ ਥਾਲੀ ਹੋ ਗਈ ਤੁਹਾਡੀ ਕੰਮਨਾ ਜੀ, ਹੁਣ ਹੋ ਗਈ ਜੀ ਕੰਪਲੀਟ ਥਾਲੀ, ਠੀਕ ਹੈ ਜੀ।
ਵਾਹ ਜੀ ਵਾਹ, ਸਹੀ।
ਇਹ 'ਚ ਰਿਫਿਲਿੰਗ ਹੈਗੀ ਸਾਗ ਦੀ, ਚਟਨੀ ਦੀ, ਮੂਲੀ ਦੀ, ਅਚਾਰ ਦੀ, ਉਹ ਫ੍ਰੀ ਹੈਗੀ ਸਾਡੇ ਵੱਲੋਂ।
ਓਕੇ,
ਇੱਕ ਵਾਰ ਲਓ, ਦੋ ਵਾਰ ਲਓ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਜੀ।
ਸਹੀ ਹੈ ਜੀ। ਠੀਕ ਹੈ ਜੀ।
ਇਹ ਕੋਂਬੋ ਜੀ ਤੁਹਾਨੂੰ ਹੁਣ ਕਿੰਨੇ ਦਾ ਲੱਗਦਾ ਹੋਊਗਾ?
ਇਹ ਮਹਾਰਾਜ ਸੌ ਡੇਢ ਸੌ ਦਾ ਤੇ ਹੋਣਾ ਜੇ।
ਇਹ ਸਿਰਫ ਅੱਸੀ ਰੁਪਏ ਦਾ ਕੋਂਬੋ ਹੈਗਾ ਜੀ, ਅੱਸੀ ਰੁਪਏ ਦਾ, ਰਿਫਿਲਿੰਗ ਨਾਲ ਫ੍ਰੀ।
ਅੱਸੀ ਰੁਪਏ ਦਾ, ਇੰਨਾ ਸਸਤਾ ਬਾਬਾ ਜੀ ਰੱਖਿਆ ਤੁਸੀਂ।
ਬਾਈ ਇਹ ਕੋਈ ਵੀ ਖਾ ਸਕਦਾ ਆ ਕੇ, ਇਹ ਨਹੀਂ ਕਿ ਲੋਕਾਂ ਵਾਂਗੂ ਨਹੀਂ ਜੀ ਸੌ ਦਾ ਡੇਢ ਸੌ ਦਾ ਹੋ ਗਿਆ ਜੀ ਉਹ ਹੋ ਗਿਆ, ਆਪਾਂ ਅੱਸੀ ਰੁਪਏ ਲੈਣੇ ਸਿਰਫ ਤੇ ਰੱਜ ਕੇ ਰੋਟੀ ਖਵਾਉਣੀ ਲੋਕਾਂ ਨੂੰ।
ਠੀਕ ਹੈ ਜੀ। ਓਕੇ, ਸਹੀ ਹੈ ਜੀ, ਸਹੀ ਹੈ।
ਹਾਂਜੀ, ਇਹ ਆਪਾਂ ਹੁਣ ਲੋਕੇਸ਼ਨ ਆਪਣੀ ਸ਼ਹੀਦਾਂ ਸਾਹਿਬ ਤੋਂ ਆਪਾਂ ਆਉਣਾ ਗਰਵਾਲੀ ਗੇਟ ਵੱਲ, ਵਾਕਿੰਗ ਡਿਸਟੈਂਸ ਹੈਗਾ ਜੀ ਦੋ ਸੌ ਮੀਟਰ ਦਾ।
ਤੇ ਬਾਬਾ ਜੀ, ਅਗਰ ਲੋਕੇਸ਼ਨ ਦੱਸ ਦਿਓ ਜੀ ਆਪਣੀ। ਓਕੇ, ਠੀਕ ਹੈ ਜੀ।
ਸੀ ਡਿਵੀਜ਼ਨ ਥਾਣਾ ਹੈਗਾ ਸੱਜੇ ਪਾਸੇ, ਉਹਦੇ ਆਪੋਜ਼ਿਟ ਵੇਖੋਗੇ ਦਰਗਾਹ ਹੈਗੀ ਪੰਜ ਪੀਰਾਂ ਦੀ, ਉਹਦੇ ਨਾਲ ਆਪਣੀ ਕਾਰਟ ਲੱਗਦੀ ਹੈ ਜੀ।
ਠੀਕ ਹੈ ਜੀ। ਤੇ ਟਾਈਮਿੰਗ ਦੱਸ ਦਿਓ ਜੀ।
ਟਾਈਮਿੰਗ ਆਪਣੀ ਸਾਢੇ ਗਿਆਰਾਂ ਤੋਂ ਸ਼ਾਮ ਨੂੰ ਸਾਢੇ ਛੇ ਵਜੇ ਤੱਕ ਜੀ।
ਠੀਕ ਹੈ ਜੀ, ਠੀਕ।
ਜੀ ਮੈਂ ਦਿੱਲੀੋਂ।
ਦਿੱਲੀ ਤੋਂ?
ਹਾਂ, ਇਹਨਾਂ ਦੀ ਵੀਡੀਓ ਦੇਖੀ ਸੀ।
ਓਕੇ,
ਮੈਂ ਕਿਹਾ ਜਦੋਂ ਵੀ ਅੰਮ੍ਰਿਤਸਰ ਜਾਵਾਂਗੇ, ਭਾਈ ਦਾ ਮੱਕੀ ਦੀ ਰੋਟੀ ਤੇ ਸਾਗ ਟੇਸਟ ਜ਼ਰੂਰ ਕਰਾਂਗੇ।
ਵਾਹ ਜੀ ਵਾਹ। ਤੇ ਕਿਵੇਂ ਦਾ ਟੇਸਟ ਲੱਗਾ ਜੀ?
ਬਹੁਤ ਹੀ ਨੰਬਰ ਇੱਕ ਹੈ ਜੀ, ਬਿਲਕੁਲ ਮਜ਼ਾ ਆ ਗਿਆ ਜੀ।
ਸਹੀ ਹੈ ਜੀ। ਤੇ ਦਿੱਲੀ ਤੇ ਮੇਨ ਇਦਾਂ ਦਾ ਤਾਂ ਨਹੀਂ ਮਿਲਦਾ ਹੋਣਾ ਸਾਗ ਜੀ?
ਨਹੀਂ, ਸਾਗ ਨਹੀਂ ਮਿਲਦਾ ਜੀ, ਇਹ ਚੀਜ਼ਾਂ ਪੰਜਾਬ 'ਚ ਮਿਲਦੀਆਂ ਨੇ ਤੇ ਮੈਂ ਬਹੁਤ ਦੂਰੋਂ ਮਤਲਬ ਇਹੀ ਸੋਚ ਕੇ ਆਇਆ ਸੀ ਕਿ ਰੋਟੀ ਇੱਕ ਟਾਈਮ ਜਾ ਕੇ ਖਾਣੀ ਜ਼ਰੂਰ ਹੈ।
ਸਹੀ ਹੈ ਜੀ। ਮੇਨ ਇੱਥੇ ਰਿਲੇਟਿਵਸ ਵਗੈਰਾ ਕਿ ਜਾਂ ਸਪੈਸ਼ਲ ਆਏ ਜੀ ਤੁਸੀਂ?
ਨਹੀਂ, ਸਪੈਸ਼ਲ ਘੁੰਮਣ ਫਿਰਨ ਵੈਸੇ ਆਏ ਸੀ, ਮੱਥਾ ਟੇਕਣਾ ਸੀ ਦਰਬਾਰ ਸਾਹਿਬ ਤੇ ਬਾਈ ਇੱਧਰ ਵੇਟ ਕਰ ਰਹੇ ਸੀ।
ਠੀਕ ਹੈ ਜੀ। ਓਕੇ,
ਮੈਂ ਕਿਹਾ ਅੱਜ ਇੱਧਰ ਰੋਟੀ ਖਾ ਕੇ ਆਣੀ ਹੈ ਇੱਕ ਟਾਈਮ ਦੀ।
ਠੀਕ ਹੈ ਜੀ।